ਤੇ ਅਸੀਂ ਰਾਤ ਨੂੰ ਵਲੌਗ ਸ਼ੁਰੂ ਕਰਨ ਲੱਗੇ ਔਰ ਅਸੀਂ ਜਾਣਾ ਸਵੇਰੇ ਆਪਣੇ ਜਠੇਰਿਆਂ ਦੇ ਮੇਲੇ ਤੇ। ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਪਲਕ ਨੂੰ ਚੱਲੇ ਛੱਡਣ ਸਕੂਲ। ਸੂਰਾ ਨਸੀ ਮਕਸੂਦਾ ਹੀ ਆ।
ਹੋਰ ਹੋਰ, ਚਲੋ।
ਜਿਨ ਕੋ ਕਰਮ ਲਿਖੀ ਕਥ ਕਹਾਣੀ ਤਿਨੀ ਜਾਣੀ ਜਿਸ ਜਿਨ ਕੋ ਕਰਮ ਲਿਖੀ ਤਿਸ ਆਣੀ।
ਆਪਾਂ ਪਹੁੰਚ ਗਏ ਘਰ। ਅੱਜ ਬਹਾਨਾ ਕੀ ਸੀ ਆਂਟੀ ਤੁਹਾਡਾ? ਅਸੀਂ ਪ੍ਰਸ਼ਾਦ ਲੈ ਕੇ ਆਏ ਜੀ। ਤੁਸੀਂ ਕਰੋ ਫਿਰ ਵਲੌਗ the and ਕਰੋ। ਲਓ ਜੀ, ਟਾਈਮ ਹੋ ਗਿਆ 9:30। ਇਹ ਦਿਨ ਦੇ ਨਹੀਂ ਹੈਗੇ ਜੀ, ਰਾਤ ਦੇ ਆ ਤੇ ਅਸੀਂ ਰਾਤ ਨੂੰ ਵਲੌਗ ਸ਼ੁਰੂ ਕਰਨ ਲੱਗੇ ਔਰ ਕਿਉਂ ਕਰਨ ਲੱਗੇ ਤੁਹਾਨੂੰ ਦੱਸਦੇ ਆ। ਪਹਿਲਾਂ ਵਲੌਗ ਕਰੋ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਵਲੌਗ 10 ਵਜੇ, ਸਿੱਧੇ 9:30।
9:30 ਵਜੇ ਰਾਤ ਦੇ, ਕਿਉਂਕਿ ਅਸੀਂ ਜਾਣਾ ਸਵੇਰੇ ਆਪਣੇ ਜਠੇਰਿਆਂ ਦੇ ਮੇਲੇ ਤੇ। ਛੇਤੀ ਨਿਕਲਣਾ ਆ।
ਪ੍ਰੋਗਰਾਮ ਆਂਦਾ ਆ।
ਹਾਂ, ਤੇ ਅਸੀਂ ਹੁਣ ਤਿਆਰੀ ਕਰਨੀ ਆ, ਜਿਹੜਾ ਜਿਹੜਾ ਸਮਾਨ ਲੈ ਕੇ ਜਾਣਾ, ਕੱਪੜੇ ਪ੍ਰੈਸ ਕਰਨੇ, ਸਾਰਾ ਕੁਝ ਕਰ ਦਿਖਾ ਕੇ ਤੁਹਾਨੂੰ ਫਿਰ ਆਪਾਂ ਸਵੇਰੇ ਸਵੇਰੇ ਜਲਦੀ ਪਲਕ ਨੂੰ ਛੱਡ ਕੇ ਜਲਦੀ ਨਹਾ ਧੋ ਕੇ ਨਿਕਲਣਾ, ਕਿਉਂਕਿ ਜਾਣਾ ਆਪਾਂ ਦੋਨਾਂ ਜਣਿਆਂ ਨੇ ਆ, ਸਾਰਿਆਂ ਨੇ ਨਹੀਂ ਜਾਣਾ ਹੈਗਾ, ਠੀਕ ਆ ਨਾ? ਤੇ ਇਸ ਕਰਕੇ ਅਸੀਂ ਹੁਣ ਵਲੌਗ ਮੈਂ ਕਿਹਾ ਅਸੀਂ ਨਾ ਅੱਜ ਰਾਤੀ ਸ਼ੁਰੂ ਕਰ ਦੇਣਾ। ਚਲੋ ਠੀਕ ਹੈ ਜੀ।
ਸਵੇਰੇ ਕਾਹਲੀ ਕਾਹਲੀ ਚੇਤਾ ਭੁੱਲ ਜਾਣਾ।
ਹਾਂ, ਕਾਹਲੀ ਕਾਹਲੀ ਵੀ ਚੇਤਾ ਭੁੱਲ ਜਾਂਦਾ। ਚਲੋ, ਕੱਪੜੇ ਕੁਪੜੇ।
ਕੱਪੜੇ ਜਿਹੜੇ ਸ਼ਾਮ ਦੇ ਤੈਹਾਂ ਮਾਰੇ, ਉਹ ਵੀ ਨਹੀਂ ਅਲਮਾਰੀ ਵਿੱਚ ਟੰਗਾਏ ਮੈਂ।
ਹਾਂ, ਚਲੋ। ਹਾਂਜੀ, ਲਓ ਜੀ, ਇੱਧਰ ਹੋਣ ਲੱਗਿਆ ਜੀ ਹੁਣ ਕੱਪੜੇ ਪ੍ਰੈਸ। ਠੀਕ ਆ ਜੀ, ਇਹ ਹੈਗੇ ਮੇਰੇ ਕੱਪੜੇ ਤੇ ਆਹ ਸੂਟ ਤੂੰ ਆਪਣੇ ਵਾਸਤੇ ਕੱਢਿਆ? ਚਲੋ।
ਇਹ ਮੈਂ ਨਵਾਂ ਸੀਤਾ ਸੀ ਨਾ ਸੂਟ, ਮੈਂ ਪਹਿਲੀ ਇੱਕ ਵਾਰ ਵੀ ਨਹੀਂ ਪਾਇਆ ਹੈਗਾ ਸੂਟ ਇਹ।
ਹਾਂ ਹਾਂ ਹਾਂ।
ਮੈਨੂੰ ਹਰਮਨ ਨੇ ਹੈ ਨਾ ਮੇਰੇ ਬਰਥਡੇ ਤੇ ਗਿਫਟ
ਗਿਫਟ ਕੀਤਾ ਸੀਗਾ, ਪਤਾ ਮੈਨੂੰ। ਹਜੇ ਪਾਇਆ ਨਹੀਂ ਨਾ ਇਹ?
ਨਾ, ਹਲੇ ਸੀ ਕੇ ਰੱਖਿਆ ਆ, ਟਰਾਈ ਕੀਤਾ ਹੀ ਨਹੀਂ।
ਚਲੋ, ਤੁਸੀਂ ਇਦਾਂ ਕਰੋ, ਕਰ ਲਓ ਕੱਪੜੇ ਕੁਪੜੇ ਪ੍ਰੈਸ ਤੇ ਫਿਰ ਉਸ ਤੋਂ ਬਾਅਦ ਜਿਹੜਾ ਜਿਹੜਾ ਸਮਾਨ ਲੈ ਜਾਣਾ ਨਾ ਆਪਾਂ, ਤੁਸੀਂ ਉਹ ਸਾਰਾ ਇਕੱਠਾ ਕਰਕੇ ਰੱਖ ਲਓ ਤੇ ਬਾਕੀ ਹੁਣ ਆਪਾਂ ਸਵੇਰ ਨੂੰ ਮਿਲਾਂਗੇ। ਠੀਕ ਹੈ ਜੀ, ਵਲੌਗ ਆਪਾਂ ਰਾਤੀ ਸ਼ੁਰੂ ਕਰਤਾ, ਕੱਪੜੇ ਕੁਪੜੇ ਪ੍ਰੈਸ ਕਰਕੇ। ਹਾਂ, ਦੁੱਧ ਸਵੇਰੇ ਲੈ ਆਣਾ ਆਪਾਂ, ਬਾਕੀ ਜਿਹੜਾ ਆਟਾ, ਧੂਪ ਬੱਤੀ ਜਾਂ ਹੋਰ ਜਿਹੜਾ ਵੀ ਸਮਾਨ ਨਾਲ ਲੈ ਕੇ ਜਾਣਾ, ਘੇ, ਉਹ ਸਾਰਾ ਇਕੱਠਾ ਕਰਕੇ ਰੱਖ ਛੱਡੋ, ਠੀਕ ਆ? ਤੇ ਚਲੋ ਠੀਕ ਆ ਜੀ, ਹੁਣ ਮਿਲਦੇ ਆ ਸਵੇਰ ਨੂੰ, ਵਲੌਗ ਨਾਲ ਬਣੇ ਰਹੀਓ, ਹੁਣ ਮਾਰਨਿੰਗ ਮਿਲਾਂਗੇ ਜੀ। ਹਾਂਜੀ, ਲਓ ਜੀ, ਟਾਈਮ ਹੋ ਗਿਆ 7:30 ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਨੂੰ ਹੋ ਗਏ ਆਪਾਂ ਤਿਆਰ ਸ਼ਿਆਰ, ਪਲਕ ਨੂੰ ਚੱਲੇ ਛੱਡਣ ਸਕੂਲ, ਪਲਕ ਨੂੰ ਚੱਲੇ ਛੱਡਣ ਸਕੂਲ। ਤੇ ਇੱਧਰ ਕੱਪੜੇ ਸਾਡੇ ਰੈਡੀ।
ਤੇ
ਗਾਇਸ, ਮੈਨੂੰ ਲੈ ਕੇ ਨਹੀਂ ਚੱਲੇ ਆਪਣੇ ਨਾਲ।
ਹਾਂਜੀ। ਕਹਿੰਦੀ ਮੈਨੂੰ ਲੈ ਕੇ ਨਹੀਂ ਚੱਲੇ, ਤੈਨੂੰ ਥੋੜਾ ਲੈ ਕੇ ਜਾਣਾ ਸੀ, ਅਸੀਂ ਕਿਉਂ ਲੈ ਕੇ ਚੱਲੀਏ ਸਾਰੇ? ਤੇ ਤੂੰ ਇਦਾਂ ਕਰੀਂ ਹੁਣ, ਹੈਂ, ਆਪਣਾ ਨਹਾ ਧੋ ਕੇ ਤੇ ਸਾਰੇ ਸਮਾਨ ਦੀ ਤਿਆਰੀ ਕਰ ਲਓ, ਠੀਕ ਹੈ ਜੀ? ਤੇ ਮੈਂ ਇਹਨੂੰ ਛੱਡ ਕੇ ਸਕੂਲ ਫਿਰ ਆਇਆ। ਅੱਜ ਮੈਂ ਇਕੱਲੇ ਨੇ ਜਾਣਾ ਛੱਡਣ ਇਹਨੂੰ, ਨਹੀਂ ਤਾਂ ਆਪਾਂ ਇਕੱਠੇ ਜਾਂਦੇ ਹੁੰਦੇ ਵੈਸੇ।
ਗੱਡੀ ਜਾਇਓ।
ਕਿਉਂਕਿ ਗੱਡੀ 'ਚ ਜਾਊਂਗਾ, ਟਾਈਮ ਥੋੜਾ ਆਪਣੇ ਕੋਲ।
ਜਾਵਾਂ ਸਕੂਲੇ?
ਐਦਾਂ ਡਾਕੂ ਬਣ ਕੇ ਜਾਣਾ ਆ ਸਕੂਲੇ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਆ ਕੇ ਤੇ ਫਿਰ ਕਰਦੇ ਤਿਆਰੀ ਜਾਣ ਦੀ।
ਬਚ ਕੇ ਰਹਿਣਾ ਪੈਂਦਾ, ਵਿੱਚ ਮੁੱਕਣਾ ਪੈਂਦਾ।
ਚੱਲ ਚੱਲ ਜਲਦੀ ਕਰ, ਚੱਲੀਏ ਫਿਰ। ਚੱਲ ਮੈਂ ਗੱਡੀ ਕੱਢਣ ਲੱਗਾ, ਆ ਜਾ ਬਾਹਰ। ਹਾਂਜੀ, ਲਓ ਜੀ, ਆਪਾਂ ਪਹੁੰਚ ਚੱਲੇ ਆ ਜੀ ਪਲਕ ਦੇ ਸਕੂਲ ਤੇ ਅੱਜ ਆਏ ਆ ਗੱਡੀ 'ਚ ਕਿਉਂਕਿ ਮਾੜੀ ਮਾੜੀ ਠੰਡ ਆਈ ਅੱਜ ਤੇ ਇਕੱਲਾ ਹੀ ਆਇਆ ਛੱਡਣ ਅੱਜ ਮੈਂ। ਆ ਲਓ ਜੀ, ਆ ਗਿਆ ਸਕੂਲ ਡਿਪਸ ਮਕਸੂਦਾਂ। ਹਾਂਜੀ, ਕਿੱਦਾਂ ਜੀ? ਸੂਰਾ ਨਸੀ ਮਕਸੂਦਾਂ ਹੀ ਆ। ਚਲੋ ਬਾਏ ਬਾਏ ਕਰਕੇ ਜਾਓ। ਬੂਹਾ ਚੰਗੀ ਤਰ੍ਹਾਂ ਬੰਦ ਕਰ ਦੀਂ, ਬਾਏ ਕਰੋ। ਓਕੇ, ਚਲੋ, ਸ਼ਾਬਾਸ਼। ਤੇ ਚਲੋ ਜੀ, ਹੁਣ ਆਪਾਂ ਪਹੁੰਚਦੇ ਹਾਂ ਕਰਤਾਰਪੁਰ ਤੇ ਉੱਥੇ ਜਾ ਕੇ ਮਿਲਦੇ ਹਾਂ। ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਅੰਦਰ ਵੜ ਜਾਵੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਪਹੁੰਚ ਕੇ ਕਰਤਾਰਪੁਰ। ਹੁਣ ਜੀ ਟਾਈਮ ਹੋ ਗਿਆ 9 ਤੇ ਆਪਾਂ ਨਹਾ ਧੋ ਕੇ ਹੋ ਗਏ ਵਿਹਲੇ, ਰੋਟੀ ਖਾ ਲਈਏ, ਫੇਰ ਹੋ ਗਏ ਤਿਆਰ ਤੇ ਤਿਆਰ ਹੋ ਕੇ ਫਿਰ ਚੱਲਦੇ ਹਾਂ। ਦੇ ਦਿਓ ਛੋਲੇ ਦੀ ਸਬਜ਼ੀ ਤੇ ਸਮਾਨ ਰੈਡੀ ਕਰਤਾ। ਲਓ ਜੀ, ਆਟਾ, ਧੂਪ ਬੱਤੀ, ਦੁੱਧ ਮੈਂ ਲੈ ਆਉਣਾ ਜਾ ਕੇ, ਕੋਈ ਗੱਲ ਨਹੀਂ। ਤੇ ਹੋਰ ਤਾਂ ਬਾਕੀ ਰੈਡੀ ਆ, ਬਸ ਹੁਣ ਆਪਾਂ ਰੋਟੀ ਖਾ ਕੇ ਤਿਆਰ ਹੀ ਹੋਣਾ ਨਾ। ਲਓ ਜੀ, ਇੱਧਰ ਬਣਦੀ ਪਈ ਆ ਸਾਡੀ ਰੋਟੀ। ਫਟਾਫਟ ਰੋਟੀ ਖਾ ਕੇ ਤਿਆਰ ਹੋ ਗਏ ਤੇ ਅਸੀਂ ਨਿਕਲੀਏ, ਹਨਾ? ਤੇ ਕਿਉਂਕਿ ਅਸੀਂ ਵਾਪਸ ਵੀ ਆਉਣਾ ਪਲਕ ਦੇ ਟਾਈਮਿੰਗ ਤੋਂ ਪਹਿਲਾਂ ਪਹਿਲਾਂ ਆ ਕੇ, ਉਹਨੂੰ ਸਕੂਲੋਂ ਵੀ ਲਿਆਉਣਾ ਨਾ ਮੁੜ ਕੇ ਜਾ ਕੇ ਵਾਪਸੀ ਮੈਂ। ਸਾਨੂੰ ਜਦੋਂ ਸਾਡੇ ਜਠੇਰਿਆਂ ਦਾ ਮੇਲਾ ਆਉਂਦਾ, ਸਾਨੂੰ ਨੱਠ ਭਜਾਈ ਪੈਂਦੀ ਪੈਂਦੀ ਆ। ਪਲਕ ਨੂੰ ਛੁੱਟੀ ਨਹੀਂ ਹੁੰਦੀ।
ਕੱਪ ਵੀ ਰੱਖਿਆ।
ਹਨਾ?
ਪਲਕ ਨੂੰ ਛੁੱਟੀ ਨਹੀਂ ਹੁੰਦੀ, ਸਾਡੀ ਆਹੀ ਭੱਜ
ਤੇ ਛੁੱਟੀ ਉਹ ਕਰਦੀ ਨਹੀਂ ਹੈਗੀ, ਸਕੂਲੋਂ ਕਰਦੀ ਨਹੀਂ ਛੁੱਟੀ।
ਉਹਦਾ ਵੀ ਕੰਮ ਬਹੁਤ ਪਿੱਛੇ ਰਹਿ ਜਾਂਦਾ ਆ।
ਹਾਂ, ਚਲੋ।
ਸਾਨੂੰ ਔਖੀ ਬਹੁਤ ਵਿਚਾਰੀ ਹੁੰਦੀ ਕੰਮ।
ਬਿਲਕੁਲ, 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 ਬਹੁਤ ਔਖਾ ਹੋ ਜਾਂਦਾ ਕੰਮ ਸਾਨੂੰ ਫਿਰ। ਤੇ ਚਲੋ ਜੀ, ਰੋਟੀ ਖਾ ਕੇ ਤੇ ਅੱਜ ਅਸੀਂ 9 ਵਜੇ ਰੋਟੀ ਲੱਗੇ ਆਂ ਜੀ ਖਾਣ। ਤੇ ਹਾਂ, ਫਿਰ ਆਪਾਂ ਚੱਲਦੇ ਆਂ, ਹੈਂ। ਓ ਚਲੋ, ਮਿਲਦੇ ਆਂ ਜੀ, ਤੁਰਨ ਲੱਗੇ ਮਿਲਾਂਗੇ ਹੁਣ। ਲਓ ਜੀ, ਟਾਈਮ ਹੋ ਗਿਆ 9 ਵੱਜ ਕੇ 25 ਮਿੰਟ ਤੇ ਇੱਧਰ ਹੋ ਗਏ ਆ ਜੀ ਆਪਾਂ ਰੈਡੀ। ਸਮਾਨ ਸਾਡਾ ਹੋ ਗਿਆ ਰੈਡੀ ਸਾਰਾ ਕੁਛ ਤੇ ਵਿੱਚ ਸਾਰਾ ਕੁਛ ਵਿੱਚੇ ਪਾਤਾ ਜੀ। ਤੇ ਹੁਣ ਆਪਾਂ ਚੱਲੇ ਆਂ ਜੀ, ਤੇ ਚਲੋ ਉੱਥੇ ਪਹੁੰਚ ਕੇ ਮਿਲਦੇ ਆਂ ਹੁਣ। ਠੀਕ ਆ ਜੀ, ਆ ਜਾਓ ਫਿਰ। ਹੋ ਗਿਆ ਮਾਤਾ ਸਾਰਾ ਰੈਡੀ ਸਮਾਨ? ਸਾਰਾ ਰੈਡੀ ਆ ਹੁਣ ਸਮਾਨ? ਚਲੋ ਠੀਕ।
ਹਾਂਜੀ।
ਚੱਲੀਏ?
ਹੋਰ ਹੋਰ, ਚਲੋ ਰੱਖੋ ਸਮਾਨ ਫਿਰ।
ਸਮਾਨ ਰੱਖੀਏ ਪਹਿਲਾਂ।
ਡਿੱਕੀ 'ਚ।
ਇਹਨੂੰ ਡਿੱਗੀ 'ਚ ਰੱਖ ਦਵਾਂ? ਇਹਨੂੰ ਡਿੱਗੀ 'ਚ ਰੱਖ ਦਵਾਂ?
ਡਿੱਕੀ 'ਚ ਰੱਖ ਦੋ। ਹਾਂ, ਲੈਣਾ ਲੈਣਾ ਮੰਮੀ, 1 ਮਿੰਟ, ਜੁੱਤੀ ਪਾਣੀ ਹਲੇ ਮੈਂ।
ਚਲੋ ਆ ਚਲੀਏ।
ਚਲੋ ਜੀ ਫਿਰ।
ਹੋਰ ਸਾਰਾ ਸਿਨੇਮੈਟਿਕ।
ਬਹੁਤ ਦੂਰੋਂ ਬਣਾਉਣਾ ਪੈਂਦਾ।
ਹਾਂਜੀ, ਚਲਿਏ ਜੀ। ਚਲੋ ਮਾਂ ਆਏ ਫੇ ਹੈ। ਚਲੋ ਆਏ। ਪੁੱਚਰੂ ਨੇ ਰੋਟੀ ਉਹ ਖਾ, ਉਹ ਲਾਗੇ ਰੋਟੀ ਦੇ ਪੈ ਗਿਆ ਜਾ ਕੇ ਲੰਮਾ। ਹਾਂਜੀ, ਆ ਜਾਓ ਫੇ। ਹੁਣ ਕੀ ਰਹਿ ਗਿਆ? ਓਕੇ, ਸਹੀ ਨਹੀਂ ਹੈਗਾ ਰੁਮਾਲ ਦੂਜਾ ਲੈਣਾ ਕਹਿੰਦੇ। ਹਾਂ, ਖਾ ਲਈ ਰੋਟੀ ਕਿ ਨਹੀਂ ਉਹਨੇ? ਉਹ ਨਹੀਂ ਲੱਗੀ ਹੋਗੀ ਭੁੱਖ ਅਜੇ। ਆਏ ਫੇ ਅਸੀਂ ਹੈਂ ਜਾਨੇ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਕਥ ਕਹਾਣੀ ਤਿੰਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ, ਪਵਿੱਤਰ ਅੰਮ੍ਰਿਤ ਬਾਣੀ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਹਰਿ ਅੰਮ੍ਰਿਤ ਬਾਣੀ ਰਾਮ। ਹਰਿ ਅੰਮ੍ਰਿਤ ਬਾਣੀ ਰਾਮ। ਸ਼ਾ ਦੁਖ ਹਰੇ।
ਅਮਰ ਥੀਆ ਫਿਰ ਨਾ ਮੂਆ, ਕਲ ਕਲੇਸ਼ਾ ਦੁਖ ਹਰੇ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਹਰ ਸ਼ਰਨ ਪਾਈ ਤਜ ਨਾ ਜਾਈ, ਪ੍ਰਭ ਪ੍ਰੀਤ ਮਨ ਤਨ ਪਾਣੀ। ਬਿਨਵੰਤ ਨਾਨਕ ਸਦਾ ਗਾਈਐ, ਪਵਿੱਤਰ ਅੰਮ੍ਰਿਤ ਬਾਣੀ।
ਜੀ ਲਓ ਜੀ, ਟਾਈਮ ਹੋ ਗਿਆ 12:45 ਤੇ ਆਪਾਂ ਪਹੁੰਚ ਗਏ ਘਰ। ਅਸੀਂ ਆਂਟੀ ਦੇਖ ਲਓ ਕਿੱਥੋਂ ਹੋ ਕੇ ਮੁੜ ਵੀ ਆਏ ਆ ਤੇ ਤੁਸੀਂ ਅਜੇ, ਅੱਜ ਬਹਾਨਾ ਕੀ ਸੀ ਆਂਟੀ ਤੁਹਾਡਾ? ਅੱਜ ਬਹਾਨਾ ਕਿਹੜਾ ਸੀ ਤੁਹਾਡਾ?
ਮੈਂ ਨਾ ਕੋਈ ਬਹਾਨਾ ਨਹੀਂ ਹੈਗਾ, ਮੈਂ ਘਰੋਂ ਲੇਟ ਆਈ, ਮੈਂ ਕੱਪੜੇ ਕੁਪੜੇ ਕੱਢ ਕੇ ਆਈ ਜਾਣ ਵਾਸਤੇ।
ਕੱਪੜੇ ਤਿਆਰ ਕਰਕੇ।
ਚਲੋ, ਅਸੀਂ ਦੇਖ ਲਓ ਪਤਾ ਜਲੰਧਰੋਂ ਕਿੱਥੋਂ ਹੋ ਕੇ ਮੁੜ ਆਏ ਆ। ਚਲੋ, ਅੱਛਾ ਮਨਪ੍ਰੀਤ, ਮੈਂ ਜਾਣਾ ਮਾੜਾ ਜਿਹਾ ਦੁਕਾਨੋਂ, ਮੈਨੂੰ ਫੋਨ ਨਹੀਂ, ਕੁਛ ਨਹੀਂ, ਆਇਆ ਯਾਰ ਮੈਂ। ਅਸੀਂ ਪ੍ਰਸ਼ਾਦ ਲੈ ਕੇ ਆਏ ਜੀ, ਨਾਲ ਚਾਹ ਪੀਆਂਗੇ ਤੇ ਪਹੁੰਚ ਗਏ ਘਰ ਤੇ ਹੁਣ ਕਰਦੇ ਆਂ ਜੀ ਥੋੜੀ ਦੇਰ ਰੈਸਟ, ਫੇਰ ਜਾਣਾ ਮੈਂ ਪਲਕ ਨੂੰ ਲੈਣ। ਤੇ ਚਲੋ।
ਅੱਜ ਆਪਾਂ ਸ਼ਾਮੀ ਗੁਰਦੁਆਰੇ ਜਾਣਾ, ਗੁਰਦੁਆਰੇ ਪ੍ਰੋਗਰਾਮ ਆ।
ਅੱਛਾ, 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 ਚਲੋ ਠੀਕ, ਤੁਸੀਂ ਕਰੋ ਫਿਰ ਵਲੌਗ the and ਕਰੋ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਲੱਗਾ। ਅੱਜ ਤਾਂ ਸਾਰਾ ਦਿਨ, ਪੂਰੇ ਦਿਨ ਬਾਹਰ ਹੀ ਰਹੇ।
ਹਾਂ, ਬਸ ਜਿੰਨਾ ਕੁ ਵੀ ਬਣਾਇਆ ਅਸੀਂ ਬਾਹਰ ਰਹੇ ਆ। 2 ਵਜੇ ਤੱਕ ਵਲੌਗ the and ਕਰ ਦਿੱਤਾ ਆਪਾਂ। ਚਲੋ, ਨਵੇਂ ਵਲੌਗ 'ਚ।
ਮਿਲਦੇ ਆ ਕੱਲ ਇੱਕ
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.